ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Lovepreet Singh page ਤੇ। ਅੱਜ ਤੁਹਾਨੂੰ ਪੱਠਿਆਂ ਦੀ ਬੋਲੀ ਦਿਖਾ ਰਹੇ ਹਾਂ, ਤਾਜ਼ੇ ਤਾਜ਼ੇ ਰੇਟ। ਅੱਜ ਹੋਇਆ ਮੱਕ ਤੇ ਜਮੀ ਤੇ ਆ ਸਰੋਂ ਜੀ ਬਈ। ਵੇਖਦੇ ਹਾਂ ਕੀ ਰੇਟ ਜਾਂਦਾ ਅੱਜ ਦਾ। 11 ਵਜੇ ਰੋਜ਼ਾਨਾ ਬੋਲੀ ਸ਼ੁਰੂ ਹੈ। ਅੱਜ ਆਖਰੀ ਸਾਲ ਦੀ ਬੋਲੀ ਬਈ, ਆਖਰੀ ਦਿਨ ਦੀ। ਅੱਜ ਨਗ ਆਏ ਹੋਏ ਆ ਚਾਰ ਬਈ, ਦੋ ਜਮੀ ਦੇ, ਇੱਕ ਮੱਕ ਦਾ, ਇੱਕ ਸਰੋਂ ਜੀ।
ਹਾਂ ਵੀ 200 ਰੁਪਿਆ।
ਬੋਲੀ ਸ਼ੁਰੂ ਹੋ ਗਈ ਹੈ ਬਈ, 200 ਤੋਂ ਬੋਲੀ ਸ਼ੁਰੂ ਹੋਈ ਹੈ ਬਈ।
ਚੱਲ ਵੀ ਚੱਲ ਬੋਲੀ। 200। ਹਾਂ, 200, 200। ਹਾਂ ਵੀ 200 ਰੁਪਿਆ। 250, 52, 51, 51, 60, 61, 62, 63, 64, 64, 65, 66, 70, 80, 85, 300, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, 11, 12, 13, 14, 20, 21, 22, 23, 24, 25, 26, 27, 28, 29, 30, 31, 32, 33, 34, 35, 40, 41, 42, 350, 51, 52, 53, 54, 55, 56, 60, 61, 62, 63, 64, 65, 66, 70, 71, 75, 76, 80, 81, 82, 83, 84, 85, 86, 88, 90, 91, 92, 93, 94, 95, 96, 97, 98, 400, 1, 5, 6, 7, 8, 9, 10, 11, 12, 13, 14, 15, 16, 17, 18, 19, 20, 21, 25, 26, 27, 28, 29, 30, 31, 32, 33, 34, 35, 36, 37, 38, 45, 40, 41, 42, 43, 44, 45, 46, 47, 48, 450 ਯਾਰ, 450, 51, 52, 53, 54, 55, 56, 57, 58, 59, 60, 61, 65, 66, 70, 71, 72, 73, 74, 75, 76, 80, 81, 81, 82, 83, 84, 85, 86, 87, 88, 89, 90, 91, 92, 93, 94.
500 ਕਰਦੇ ਆ।
500, 1, 2, 3, 4, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30, 31, 32, 33, 34, 35, 36, 37, 38, 40, 41, 42, 43, 44, 45, 46, 47, 48, 49, 550, 51, 52, 53, 54, 55, 56, 57, 58, 59, 60, 62, 63, 64, 65, 66, 67, 68, 69, 70, 71, 72, 73, 74, 75, 76, 77, 78, 79, 80, 81, 82, 83, 84, 85, 86, 87, 88, 99, 90, 91, 92, 93, 94, 95, 96, 600, 1, 2, 3, 4, ਹਾਂਜੀ, 5, 6, 7, 8, 608 ਰੁਪਏ ਜਾਏ ਭਾਈ।
2, 3, 4,
ਚਲੋ 608।
ਜਮੀ ਗਈ ਹੈ ਬਈ 608 ਰੁਪਏ। ਹੁਣ ਦੂਜੀ ਟਰਾਲੀ ਦੀ ਵਾਰੀ, ਮੱਕ ਦੀ ਵਾਰੀ ਬਈ।
ਹਾਂਜੀ।
ਜਮਾ ਧੁੱਲੇ ਦਾ ਹੀ ਆ। ਟੋਪੀ ਵਾਲਾ ਕਿੱਥੇ ਆ? ਟੋਪੀ ਵਾਲਾ ਰੁਪਈਏ ਕਿੱਥੇ ਜਾਂਦਾ ਬਾਈ?
ਉਹਦੇ ਬਾਬਾ ਲੈ ਲਾ।
608 ਇਹਦੇ ਆ।
ਬੋਲੋ ਜੀ।
ਦੱਸ ਤਾਂ ਦੇ ਹੁਣ ਉਹਨੂੰ, ਬਿਨਾਂ ਦੱਸੇ ਭੱਜਿਆ ਉਹਨੂੰ।
ਮੱਕ ਦੀ ਵਾਰੀ ਬਈ।
ਪੰਜ ਗਈਆਂ ਸਾਰੇ ਲਿਆ ਕੇ।
ਭੁੱਲ ਗਿਆ ਸਾਰਾ ਕੁਛ।
ਬੋਲ 150।
ਹੈ?
ਰੰਗ ਉੱਡ ਗਿਆ ਇੱਕ ਵਾਰੀ ਤਾਂ।
ਨਹੀਂ ਨਾ, ਰੰਗ ਉੱਡ ਗਿਆ।
ਨਹੀਂ ਉੱਡਣ ਦਿੰਦਾ ਰੰਗ ਤੇਰਾ।
ਹਾਂਜੀ, 150 ਜੀ, 150।
150 ਤੋਂ ਸ਼ੁਰੂ ਬਈ ਬੋਲੀ ਮੱਕ ਦੀ।
ਭਾਈ 150 51 ਦਾ ਕਰਦਾ। 500 ਇੱਕ ਕਰ ਦੇ।
500। 1।
20 ਕਰ।
20।
550।
550 ਉਧਰ 600। 600 ਗਏ ਜੀ।
ਇੱਕ ਕਰ।
ਇੱਕ। 601 ਰੁਪਏ ਜਾਏ ਬਾਈ।
ਦੋ ਕਰ ਦੇ।
2, 3, 4, 5, 6, 7, 8, 9, 10।
5, 7,
610 ਰੁਪਏ ਜਾਏ ਬਾਈ।
11, 11।
11, 11, 611 ਰੁਪਏ ਜਾਏ ਬਾਈ। 12, 20, 21, 22, 23, 24, 25,
20, 22, 24,
ਆ ਵੀ
26, 27, 28।
27,
628 ਰੁਪਏ ਜਾਏ ਬਾਈ।
29,
29, 30।
30 ਕਰ ਦੇ।
ਆ ਗਿਆ।
630 ਰੁਪਏ ਜਾਏ ਬਾਈ।
31 ਹੋ ਗਏ।
31, 32, 33, 34, 35, 36, 37।
650 ਕਰ।
650, 51, 52, 53, 54, 55, 56, 57।
ਕਿਵੇਂ ਕਰ?
ਹਾਂ ਵੀ 57 ਰੁਪਏ। ਇੱਧਰ 657। ਚਲੋ ਜੀ, 657।
ਕੀ ਜੀ?
ਆ ਰਿਹਾ ਜੀ।
ਕਿੱਥੇ ਜੀ?
ਹਾਂਜੀ।
657 ਰੁਪਏ ਗਏ ਬਈ ਮੱਕ। ਹੁਣ ਸਰੋਂ ਦੀ ਵਾਰੀ ਬਈ।
ਬਸ ਹਾਂ, 4 ਕੁਇੰਟਲ ਲਾ ਕੇ ਬਾਕੀ ਮੇਰੇ ਲੈ।
ਸਾਨੂੰ ਭੈਣ ਚੋਦ ਇਹੋ ਜਿਹਾ ਮਾਲ ਦੇਣਾ ਆਪ ਵਧੀਆ ਲੈ
ਮੈਂ ਕਹਿੰਦਾ ਮੈਂ ਤਾਂ ਵੇਖ ਲਓ, ਵੇਖੋ ਤੁਸੀਂ ਆਪਣੇ ਕੋਲੇ ਖੜੀ ਹੋ ਤੁਸੀਂ।
ਵੇਖਣ ਦਾ ਕੋਈ ਮੁੱਲ ਨਹੀਂਗਾ।
1 ਰੁਪਿਆ ਲਾ ਕੇ ਪੱਠੇ ਬਣ ਜਾਂਦੇ। ਹਾਂ ਹਾਂ, ਸਹੀ ਗੱਲ ਹੈ। ਬੋਲੋ।
ਇਕੱਠੇ ਕਰਦੇ ਰਹਿ ਜਾਂਗੇ।
ਹੁਣ ਬਈ ਇਹਦੀ ਵਾਰੀ ਸਰੋਂ ਦੀ।
ਬੋਲੋ, ਕੋਦਾ ਰੱਖੋ ਯਾਰ। 40 ਰੁਪਏ ਬਾਈ, 40, 40। ਉਹ ਇੱਧਰ ਆ ਜਾਓ ਵੀਰ। 40।
40 ਤੋਂ ਸ਼ੁਰੂ ਬਈ ਬੋਲੀ।
41।
ਸਰੋਂ ਦੀ।
41, 42, 42, ਕੱਲੇ 42 ਹੈ। 50 ਰੁਪਏ, 50 ਰੁਪਏ, 50 ਰੁਪਏ, 50 ਰੁਪਏ, 50 ਰੁਪਏ। ਹਾਂ ਵੀ 50 ਰੁਪਏ ਜਾਵੇ ਵੀਰ। 51 ਹੈ, 51 ਕੱਲੇ। ਹਾਂ ਭਾਈ, 51 ਜਾਵੇ। 52, 52, 52। ਹਾਂ ਵੀ 52 ਰੁਪਏ ਹੈ ਜਾਵਣ।
ਚੱਕ ਕਰਦੇ 53 ਜੀ।
53, 54।
ਕਰਦੇ ਦੋਨੇ ਪੰਜ।
55, 60।
ਬਾਬਾ ਕੱਟ ਨਾ।
ਹਾਂ, 60।
ਕੱਟ ਉਹ ਵੀ ਹੈ ਨਾ।
ਹਾਂ, 60 ਰੁਪਏ ਜਾਵੇ ਬਾਈ।
ਤੇ ਰਹਿਣ ਦੇ ਕੱਟ।
ਚਲੋ ਜੀ, 60 ਰੁਪਏ।
ਸਰੋਂ ਬਈ ਇਕੱਲੇ 60 ਰੁਪਏ ਗਈ। ਹੁਣ ਜਵੀਂ ਦੀ ਵਾਰੀ ਫਿਰ।
ਸਾਰਾ ਜੋੜ ਲੱਗ ਗਿਆ ਭੈਣ ਚੋ 60 ਰੁਪਏ ਦਾ। ਜਵੀਂ ਆ ਗਈ, ਜਵੀਂ ਆ ਗਈ ਨਾ ਕੱਲ।
ਹਾਂਜੀ, 100 ਰੁਪਿਆ। ਹਾਂ ਵੀ, 100 ਰੁਪਏ ਜਾਵੇ। 150, 450, 51, 500, ਇੱਕ, ਦੋ, ਤਿੰਨ, 550, 51, 600, ਇੱਕ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30, 31, 32, 33, 34, 35, 36, 37, 38, 39, 40, 41, 42, 43, 44, 45, 46, 47, 48, 49, 650, 51, 52, 53, 54, 54, 56। ਚਲੋ ਜੀ, 56 ਰੁਪਏ।
656 ਰੁਪਏ ਬਈ ਆਖਰੀ ਟਰਾਲੀ। ਆਖਰੀ ਟਰਾਲੀ 656 ਰੁਪਏ ਗਈ ਬਈ। ਮਿਲਦੇ ਕੱਲ੍ਹ ਨੂੰ 2025 ਚ ਬਈ। ਇੱਕ ਟਰਾਲੀ ਰੇੜਾ ਸੱਚ ਬਈ।
ਹਾਂ ਬਈ। 100 ਰੁਪਿਆ।
100 ਰੁਪਏ ਆ ਬਈ। 100 ਤੋਂ ਬੋਲੀ ਸ਼ੁਰੂ।
ਪੱਕਾ ਪੱਕਾ 100 ਰੁਪਏ ਕੇ ਦੇਦਾ ਬਈ। ਪੱਕਾ ਪੱਕਾ 100 ਰੁਪਿਆ। ਚਲੋ, ਆ ਗਈ। ਹਾਂ ਵੀ, 100 ਰੁਪਿਆ। 100 ਰੁਪਿਆ। ਹਾਂ ਵੀ, ਜਾਵੇ 100 ਰੁਪਏ। ਚਲੋ ਜੀ, 100 ਰੁਪਿਆ।
100 ਰੁਪਏ ਬਈ। ਰੋਜ਼ਾਨਾ 11 ਵਜੇ ਬੋਲੀ ਲੱਗਦੀ ਹੈ ਬਈ। ਰੋਜ਼ਾਨਾ 11 ਵਜੇ ਬੋਲੀ ਲੱਗਦੀ। ਕੱਲ੍ਹ ਨੂੰ ਮਿਲਦੇ ਹਾਂ ਦੋਸਤੋ 2025 ਚ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਤੇ ਲਾਈਕ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਮਿਲਦੇ ਹਾਂ ਦੋਸਤੋ 2025 ਚ।